ਹਾਂਜੀ, ਸਤਿ ਸ੍ਰੀ ਅਕਾਲ ਜੀ ਕਿਸਾਨ ਵੀਰੋ, ਕੀ ਹਾਲ ਹੈ ਜੀ? ਮੈਂ ਗੋਰਾ ਸਿੰਘ grewal। ਤੇ ਅੱਜ ਆਪਾਂ ਜਿਹੜਾ ਆਪਣਾ ਮਟਰ ਸੀਗਾ ਤੇ ਮਟਰ ਤੇ ਟਮਾਟਰ ਦੀ ਇੰਟਰ ਕ੍ਰੌਪ ਕੀਤੀ ਹੋਈ ਸੀ ਆਪਣੀ, ਤੇ ਉਹਦੇ ਬਾਰੇ ਆਪਾਂ ਕਰਦੇ ਹਾਂ ਜੀ ਗੱਲ ਅੱਜ। ਅੱਜ ਜਿਹੜਾ ਮਟਰ ਲੱਗਿਆ ਹੋਇਆ ਸੀ, ਉਹਦੀ ਜਿਹੜੀ ਅਸੀਂ ਐ ਅਸੀਂ ਜਿਹੜੀ ਉਹਦੀ ਰਹਿੰਦ ਖੂੰਹਦ ਸੀ ਉਹਨੂੰ ਚੱਕ ਰਹੇ ਹਾਂ ਜੀ ਅੱਜ, ਕਿਉਂਕਿ ਜਿਹੜਾ ਮਟਰ ਸੀ ਉਹਦੀਆਂ ਤੜਾਈਆਂ ਹੋ ਗਈਆਂ ਜੀ ਦੋ। ਤੇ ਆਪਣਾ ਜਿਹੜਾ ਮਟਰ ਹੈ ਜੀ ਇਹ ਵਧੀਆ ਰੇਟ ਦੇ ਵਿੱਚ ਗਿਆ, ਤੇ ਪੱਚੀ ਤੋਂ ਲਾ ਕੇ ਤੀਹ ਤੱਕ ਆਪਣਾ ਜਿਹੜਾ ਮਟਰ ਇਹ ਲੱਗਿਆ ਜੀ। ਤੇ ਕਿਉਂਕਿ ਇਹ ਬਹੁਤ ਵਧੀਆ ਮਟਰ ਸੀ, ਤੜਾਈ ਟਾਈਮ ਸਿਰ ਕਰਦੇ ਰਹੇ, ਇਸ ਕਰਕੇ ਰੇਟ ਵੀ ਚਾਰ ਪੰਜ ਰੁਪਈਏ ਆਮ ਨਾਲੋਂ ਵੱਧ ਮਿਲਦਾ ਰਿਹਾ। ਤੇ ਇਹਦੇ ਕਰਕੇ ਜਦੋਂ ਆਪਾਂ ਤੜਾਈ ਸਹੀ ਕਰਾਂਗੇ ਜਾਂ ਛਾਂਟੀ ਵਗੈਰਾ ਕਰ ਦਿੰਦੇ ਸੀ ਜਿਹੜਾ ਕੋਈ ਸੁੱਕਿਆ ਹੁੰਦਾ ਸੀਗਾ, ਤੇ ਉਦੋਂ ਰੇਟ ਵੀ ਫਿਰ ਵਧੀਆ ਮਿਲਦਾ ਗਾ। ਤੇ ਹੁਣ ਜਿਹੜਾ ਮਟਰ ਸੀ ਅਸੀਂ ਨੇ ਪੱਟ ਕੇ ਰੱਖਤਾ ਸੀਗਾ ਤੇ ਪਹੀ ਤੇ ਕੱਢਤਾ ਸੀ। ਅੱਜ ਟਰਾਲੀ ਭਰ ਕੇ ਇਹਨੂੰ ਬਾਹਰ ਖਾਲੀ ਜਗ੍ਹਾ ਤੇ ਕਿਤੇ ਸੁੱਟ ਕੇ ਆਉਂਦੇ ਆ ਜੀ। ਤੇ ਇਹ ਆ ਗਈ ਆਪਣੀ ਟਮਾਟਰ ਦੀ ਫਸਲ, ਤੇ ਫਲ ਦੇਖੋ ਜੀ ਬਹੁਤ ਵਧੀਆ ਕਿਸਾਨ ਵੀਰੋ। ਤੇ ਇਹ ਜਿਹੜੀ ਵੈਰਾਈਟੀ ਹੈ ਜੀ ਇਹ ਆਪਣੀ ਹੈਗੀ ਹੈ ਰਾਣੀ, ਇਹ ਰਾਣੀ ਹੈ ਜੀ। ਜਿਹੜਾ ਉੱਧਰ ਦੂਜੀ ਸਾਈਡ ਲੱਗਿਆ ਹੋਇਆ ਕੱਲਾ ਹੀ ਲੱਗਿਆ ਹੋਇਆ ਜਿਹੜਾ, ਤੇ ਉਹ ਲੱਗਿਆ ਹੋਇਆ ਜੀ ਪੰਜ ਸੌ ਪਝੱਤਰ, ਉਹ ਵੈਰਾਈਟੀ ਹੈ। ਇਹ ਰਾਣੀ ਵੈਰਾਈਟੀ ਹੈ ਜੀ। ਰਾਣੀ ਵੈਰਾਈਟੀ ਅਸੀਂ ਤਿੰਨ ਚਾਰ ਸਾਲਾਂ ਤੋਂ ਜਿਹੜਾ ਬੀਜ ਰਹੇ ਹਾਂ, ਬਹੁਤ ਵਧੀਆ ਜਿਹੜਾ ਇਹਦਾ ਝਾੜ ਹੁੰਦਾ ਹੈਗਾ ਤੇ ਬਹੁਤ ਸੋਹਣਾ ਟਮਾਟਰ ਹੁੰਦਾ ਹੈਗਾ, ਤੇ ਬਾਕੀ ਫਰੂਟ ਵਗੈਰਾ ਵਧੀਆ ਆਉਂਦਾ ਇਹਨੂੰ, ਸਾਈਜ਼ ਵੀ ਬਹੁਤ ਵਧੀਆ ਇਹਦਾ ਰਹਿੰਦਾ ਹੈਗਾ। ਤੇ ਹੁਣ ਥੋੜ੍ਹਾ ਜਿਹਾ ਮਟਰ ਦੇ ਵਿੱਚ ਲੁਕਿਆ ਹੋਣ ਕਰਕੇ ਥੋੜ੍ਹਾ ਜਿਹਾ ਲੱਗ ਰਿਹਾ ਵੀ ਸਟ੍ਰੈਸ ਜਿਹੇ ਇਹਦੇ ਵਿੱਚ ਹੈਗਾ, ਪਰ ਇਹਦੀ ਹੁਣ ਖੁਰਾਕ ਦੇ ਰਹੇ ਹਾਂ ਜੀ, ਸਪਰੇਹਾਂ ਕਰ ਰਹੇ ਹਾਂ ਇਹਨੂੰ, ਨਿਊਟਰੈਂਟ ਤੇ ਫੰਗੀਸਾਈਡ ਵੀ ਇਹਨੂੰ ਦੇਵਾਂਗੇ ਇੱਕ ਅੱਧੇ ਦਿਨ 'ਚ। ਤੇ ਬਾਕੀ ਇਸ ਤਰ੍ਹਾਂ ਦੇ ਬੂਟੇ ਨੇ ਜੀ ਇਹਦੇ, ਤੇ ਦੇਖ ਰਹੇ ਹਾਂ ਹੁਣ ਅੱਜ ਇਹਨੂੰ ਕੀ ਕੀ ਪ੍ਰੋਬਲਮ ਆਈਆਂ ਨੇ, ਫਿਰ ਉਸ ਹਿਸਾਬ ਨਾਲ ਇਹਦਾ ਟਰੀਟਮੈਂਟ ਕਰਾਂਗੇ ਜੀ। ਤੇ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ ਤੁਹਾਨੂੰ ਵੀ ਆਪਾਂ ਨੇ ਕੀ ਇਹਨੂੰ ਟਰੀਟਮੈਂਟ ਕੀਤਾ। ਤੇ ਪਹਿਲਾਂ ਤਾਂ ਇਹਨੂੰ ਕੱਲ੍ਹ ਅਸੀਂ ਨੇ ਮਟਰ ਕੱਢਣ ਤੋਂ ਬਾਅਦ ਨਾਲ ਦੀ ਨਾਲ ਦੋ ਬੰਦੇ ਲੱਗੇ ਹੋਏ ਸੀਗੇ, ਤੇ ਇਹਨੂੰ ਦਾਣੇਦਾਰ ਜਿਹੜਾ ਕੈਲਸ਼ੀਅਮ ਹੈ ਉਹ ਲਾਇਆ ਜੀ ਛਿੱਟੇ ਦਾ, ਛਿੱਟਾ ਲਾ ਕੇ ਮਿੱਟੀ ਮੋੜਤੀ ਜੀ ਨਾਲ ਦੀ ਨਾਲ। ਤੇ ਹੁਣ ਇਹ ਇੱਕ ਹਫ਼ਤੇ ਦੇ ਵਿੱਚ ਤੁਹਾਨੂੰ ਵਧੀਆ ਦਿਖਾਈ ਦੇਣ ਲੱਗ ਜੂਗਾ ਜੀ। ਤੇ ਬਾਕੀ ਮੈਨੂੰ ਲੱਗਦਾ ਵੀ ਫੰਗੀਸਾਈਡ ਦੀ ਇਹਨੂੰ ਜ਼ਰੂਰਤ ਹੈਗੀ ਹੈ। ਤੇ ਕੱਲ੍ਹ ਕਣੀਆਂ ਪੈ ਗਈਆਂ, ਅੱਜ ਵੀ ਮੌਸਮ ਥੋੜ੍ਹਾ ਜਿਹਾ ਖਰਾਬ ਲੱਗ ਰਿਹਾ, ਤੇ ਕੱਲ੍ਹ ਨੂੰ ਇਹਨੂੰ ਦੇਵਾਂਗੇ ਫੰਗੀਸਾਈਡ, ਕਰਾਂਗੇ ਗੱਲ ਕਿਹੜੀ ਇਹਨੂੰ ਜ਼ਰੂਰਤ ਹੈ।
ਇਹਨੂੰ ਚੈੱਕ ਕਰਕੇ ਵੀ ਕੀ ਕੀ ਇਹਨੂੰ ਪ੍ਰੋਬਲਮ ਆਈ ਹੋਈ ਹੈ, ਉਸ ਹਿਸਾਬ ਨਾਲ ਉਸ ਹਿਸਾਬ ਨਾਲ ਇਹਨੂੰ ਫੰਗੀਸਾਈਡ ਦੇਵਾਂਗੇ, ਕਿਉਂਕਿ ਫੰਗੀਸਾਈਡ ਬਹੁਤ ਤਰ੍ਹਾਂ ਦੇ ਹੁੰਦੇ ਨੇ। ਜਿਹੀ ਜਿਹੀ ਜ਼ਰੂਰਤ ਹੁੰਦੀ ਹੈ, ਜਿਹੀ ਜਿਹੀ ਬਿਮਾਰੀ ਆਈ ਹੁੰਦੀ ਹੈ, ਅਤੇ ਉਹ ਜਿਹੀ ਇਹਨੂੰ ਜਿਹੜਾ ਫੰਗੀਸਾਈਡ ਦੇਣਾ ਪੈਂਦਾ। ਅਤੇ ਨਿਊਟਰੈਂਟ ਵੀ ਦੇਵਾਂਗੇ ਉੱਪਰ ਸਪਰੇਅ ਦੇ ਵਿੱਚ, ਅਤੇ ਅਲੱਗ ਤੋਂ ਫੰਗੀਸਾਈਡ ਅਲੱਗ ਕਰਾਂਗੇ ਅਤੇ ਨਿਊਟਰੈਂਟ ਅਲੱਗ ਕਰਾਂਗੇ, ਅਤੇ ਬਾਕੀ ਜਿਹੜਾ ਕੋਈ ਇਨਸੈਕਟ ਹੈ ਆਇਆ ਹੋਇਆ ਉਹਦੇ ਵਾਸਤੇ ਅਲੱਗ ਕਰਾਂਗੇ ਜੀ। ਧੰਨਵਾਦ ਜੀ ਕਿਸਾਨ ਵੀਰੋ, ਅਤੇ ਜੁੜੇ ਰਹੋ ਆਪਣੇ ਜਿਹੜਾ ਚੈਨਲ ਨਾਲ ਜੀ, Gora grewal ਦੇ ਨਾਮ 'ਤੇ ਜਿਹੜਾ ਆਪਣਾ ਨਵਾਂ ਚੈਨਲ ਆਪਾਂ ਨੇ ਬਣਾਇਆ ਜੀ, ਅਤੇ ਇਹਨੂੰ ਸਬਸਕ੍ਰਾਈਬ ਕਰ ਲਓ, ਅਤੇ ਹਰ ਇੱਕ ਜਿੰਨੀ ਕੁ ਜਾਣਕਾਰੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ ਜੀ। ਪਹਿਲਾਂ ਵੀ ਆਪਾਂ ਦੂਜੇ ਚੈਨਲਾਂ 'ਤੇ ਬਹੁਤ ਜਾਣਕਾਰੀ ਜਿਹੜੀ ਹੈ ਤੁਹਾਡੇ ਨਾਲ ਸ਼ੇਅਰ ਕੀਤੀ ਹੈ, ਅਤੇ ਜੇ ਵਧੀਆ ਲੱਗਦਾ ਤੁਹਾਨੂੰ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੇ ਵਧੀਆ ਜਾਣਕਾਰੀ ਮਿਲ ਰਹੀ ਹੈ। ਧੰਨਵਾਦ ਜੀ।